ਜੀ, ਮੇਰੇ ਕੋ ਦਾ ਤੋਂ ਜਦੋਂ ਉਹਨਾਂ ਨੇ ਚੈੱਕ ਕੀਤਾ, ਮੈਨੂੰ ਕਹਿੰਦੇ ਜਿਸ ਦਿਨ ਮੇਰਾ ਚੋਰੀ ਆ, ਉਸੇ ਨਾਲ ਉਹਨਾਂ ਨੇ ਲੁਧਿਆਣਾ ਸੇਫ ਸਿਟੀ ਜਿਹੜਾ ਹੈਗਾ ਸਿਵਲ ਲਾਈਨ, ਉੱਥੇ ਜਾ ਕੇ ਉਹਨਾਂ ਨੇ ਕੈਮਰਾ ਖੁਲਾਇਆ। ਉਹ ਤਾਂ ਹੀ ਕਿ ਭੁਪਿੰਦਰ ਨੂੰ ਬੁਲਾ ਕੇ ਕਹਿੰਦੇ ਸੀਗੇ, ਆਈ ਨੂੰ ਬੁਲਾ ਕੇ, ਭਾਈ ਜਾ ਕੇ ਤੂੰ ਦੇਖ, ਇਹ ਮੁੰਡੇ ਦਾ ਬਾਈਕ ਚੋਰੀ ਹੋਇਆ, ਮਿਲ ਗਿਆ ਤੇਰਾ ਹੀ ਫਾਇਦਾ ਹੋ ਜਾਣਾ, ਮੁੜ ਕੇ ਤੈਨੂੰ ਜਾਂ FIR ਪੱਕੀ ਕਰਤੀ, ਤੈਨੂੰ ਕੋਰਟ 'ਚ ਜਾ ਕੇ ਛੁਡਾਉਣਾ ਪੈਣਾ ਹੈ। ਮੋਟਰਸਾਈਕਲ ਚੋਰੀ ਹੋ ਗਏ। ਅੱਜ ਸਵੇਰੇ ਕਿਸੇ ਬੰਦੇ ਦਾ ਆਟੋ ਚੋਰੀ ਹੋ ਗਿਆ, ਉਹ ਸਾਹਮਣੇ ਖੜਾ ਸੀ ਗੁਰਦੁਆਰਾ।
5-7 ਮਿੰਟ ਲਈ ਮੈਂ ਅੰਦਰ ਗਿਆ, ਬਾਹਰ ਆਇਆ ਤੇ ਗੱਡੀ ਨਹੀਂ ਸੀ। ਉਹਨਾਂ ਨੇ ਮਤਲਬ ਕਿ ਚਲੋ ਵਿਸ਼ਵਾਸ ਤਾਂ ਦਿਲਾਇਆ ਕਿ ਅਸੀਂ ਲੱਭਾਂਗੇ, ਪਰ ਜਦ ਸਾਡੀ ਚੀਜ਼ ਲੱਭੇ ਤਾਂ।
ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਨ ਜਾ ਰਹੇ ਹਾਂ ਲੁਧਿਆਣੇ ਦੇ ਭੀੜ ਭਰੇ ਇਲਾਕੇ ਵਿੱਚ, ਜਿੱਥੇ ਕਿ ਠੀਕ ਸਿਵਲ ਹਸਪਤਾਲ ਦੇ ਸਾਹਮਣੇ ਮੈਡੀਕਲ ਦੁਕਾਨ ਦੇ ਵਿਚਕਾਰ ਇੱਕ ਵਿਅਕਤੀ ਚਾਹ ਦਾ ਕੰਮ ਕਰਦਾ ਵਾ, ਜੋ ਕਿ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਵਾ। ਕਿਤੇ ਨਾ ਕਿਤੇ ਦੇਖਿਆ ਜਾ ਰਿਹਾ, ਜਿੱਥੇ ਆਪਾਂ ਸਥਾਨ ਤੇ ਖੜੇ ਆ, ਇਸ ਸਥਾਨ ਤੇ ਇਸ ਵਿਅਕਤੀ ਦੀ ਬਾਈਕ ਖੜੀ ਸੀ। ਬਾਈਕ ਖੜੀ ਉਪਰੰਤ ਇਹ ਆਪਣੇ ਕੰਮਕਾਰ ਵਿੱਚ ਲੱਗ ਜਾਂਦਾ ਵਾ ਤੇ ਕੰਮ ਕਰਨ ਦੇ ਉਪਰੰਤ ਠੀਕ ਚੋਰਾਂ ਨੂੰ ਮੌਕਾ ਮਿਲ ਜਾਂਦਾ। ਚੋਰ ਇਹ ਬਾਈਕ ਦੇ ਨਾਲ ਜਦੋਂ ਵੀ ਆ ਦੇਖਦੇ ਆ ਵੀ ਇਹਨਾਂ ਦਾ ਧਿਆਨ ਕਸਟਮਰਾਂ ਵਿੱਚ ਲੱਗ ਜਾਂਦਾ ਵਾ, ਤਾਂ ਕਿਤੇ ਨਾ ਕਿਤੇ ਇਹ ਚੋਰ ਆ, ਇਹ ਮੌਕੇ ਦੀ ਤਾੜ ਦੇ ਵਿੱਚ ਆ ਕੇ ਭੀੜ ਭਰੇ ਇਲਾਕੇ ਦੇ ਵਿੱਚੋਂ ਦੀ ਬਾਈਕ ਲੈ ਕੇ ਰਫੂ ਚੱਕਰ ਹੋ ਜਾਂਦੇ ਆ। ਇਸ ਮਾਮਲੇ ਨੂੰ ਲਗਭਗ ਕਾਫੀ ਦਿਨ ਹੋ ਚੁੱਕੇ ਆ, ਜਦ ਕਿ ਲੁਧਿਆਣਾ ਠੀਕ ਦੀਵੇ ਥੱਲੇ ਹਨੇਰਾ, ਜਿਵੇਂ ਕਿ ਕਹਿ ਲਈਏ 2 ਨੰਬਰ ਡਿਵੀਜ਼ਨ ਨਜ਼ਦੀਕ ਪੈਂਦੀ ਆ, ਸਿਵਲ ਹਸਪਤਾਲ ਨੇੜੇ ਆ, ਵੱਡੇ ਵੱਡੇ ਪ੍ਰਸ਼ਾਸਨ ਨੇੜੇ ਆ, ਪਰ ਕਿਤੇ ਨਾ ਤਸਵੀਰ ਹੈ ਸਾਫ਼ ਜੀ ਜਿਹੜੀ ਕਲੀਅਰ ਨਹੀਂ ਹੋ ਰਹੀ ਪਿਕਚਰ। ਗੱਲ ਕਰਾਂਗੇ ਕਿ ਆਖਰ ਇਹ ਜਿਹੜਾ ਹਲਕਾ ਵਾ, ਇੱਕ ਪੋਸ਼ ਇਲਾਕਾ ਵਾ, ਉਹ ਹਲਕਾ ਸੈਂਟਰਲ ਵਿੱਚ ਆਂਦਾ ਵਾ, ਜਿਸ ਦੇ ਹੈ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਨੇ। ਉਹਨਾਂ ਦੇ ਇਲਾਕੇ ਵਿੱਚ ਇੱਕ ਬੰਦਾ ਮਜ਼ਦੂਰੀ ਕਰ ਰਿਹਾ ਵਾ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਇੱਕ ਆਮ ਵਿਅਕਤੀ ਦੀ ਗੱਲ ਹੋ ਰਹੀ ਆ। ਇੱਕ ਪੂੰਜੀ ਪੂੰਜੀ ਜੋੜ ਕੇ, ਪਾਈ ਪਾਈ ਜੋੜ ਕੇ, ਚਾਹ ਤੋਂ ਪੈਸੇ ਕਮਾ ਕੇ ਆਪਣੇ ਬਾਈਕ ਲਈ ਇੱਕ ਸੁਪਨਾ ਹੁੰਦਾ ਵਾ, ਸਾਕਾਰ ਕੀਤਾ, ਬਾਈਕ ਲਿਆਂਦੀ ਤੇ ਕਿਤੇ ਨਾ ਕਿਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਇਹ ਸੁਪਨੇ ਆ ਸਾਕਾਰ ਨਜ਼ਰ ਨਹੀਂ ਹੁੰਦੇ ਨਜ਼ਰ ਆਏ। ਪਰ ਅੱਜ ਭਾਈ ਸਾਹਿਬ ਨਾਲ ਗੱਲ ਵੀ ਕਰਾਵਾਂਗੇ, ਜਿੱਥੇ ਕਿ ਪੂਰੀ ਤਰ੍ਹਾਂ ਝੰਜੋੜ ਕੇ ਰੱਖਤਾ, ਇੱਕ ਮਿਹਨਤ ਦੀ ਕਮਾਈ ਲੈ ਕੇ ਚੋਰ ਰਫੂ ਚੱਕਰ ਹੋ ਜਾਂਦੇ ਆ। ਚੋਰਾਂ ਨੂੰ ਜਿਹੜਾ ਮੌਕਾ ਕਿਸ ਤਰ੍ਹਾਂ ਮਿਲਿਆ ਵਾ, ਪੁਲਿਸ ਪ੍ਰਸ਼ਾਸਨ ਦੀ ਕੀ ਗੱਲ ਇੱਥੇ ਤੇ ਧਿਆਨ ਨਹੀਂ ਹੈਗਾ ਜਾਂ ਇੱਥੇ ਨਿਗਰਾਨੀ ਨਹੀਂ ਹੈਗੀ। ਅੱਜ ਦੇ ਦਿਨ ਹੀ ਗੱਲ ਕਰ ਲਈ ਜਾਵੇ, ਅੱਜ ਦੇ ਦਿਨ ਗੱਲ ਆ, ਇੱਕ ਸਵੇਰ ਨੂੰ ਇੱਕ ਬੈਟਰੀ ਰਿਕਸ਼ਾ ਆਟੋ ਅਭੀ ਚਾਲਕ ਆਪਣੇ ਆਟੋ ਤੋਂ ਵਾਂਝਾ ਹੋ ਜਾਂਦਾ ਵਾ। ਵਾਂਝਾ ਕਿਸ ਤਰ੍ਹਾਂ ਹੋ ਜਾਂਦਾ ਵਾ? ਆਪਣੇ ਆਟੋ ਚੋਰ ਲੈ ਕੇ ਆਟੋ ਚੱਕਰ ਵੀ ਰਫੂ ਚੱਕਰ ਹੋ ਜਾਂਦੇ ਆ। ਆਉਣ ਵਾਲੇ ਦਿਨ ਵਿੱਚ ਇਸ ਤਰ੍ਹਾਂ ਦੀ ਤਮਾਮ ਘਟਨਾਵਾਂ, ਬਾਈਕ ਚੋਰੀ ਤੋਂ ਲੈ ਕੇ ਆਟੋ ਚੋਰੀ ਹੋਣ ਤੱਕ, ਇਸ ਤਰ੍ਹਾਂ ਦੀ ਤਮਾਮ ਖਬਰਾਂ ਵਿੱਚ ਆਈਆਂ, ਪਰ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਹਲਕਾ ਸੈਂਟਰ ਵੱਲ ਧਿਆਨ ਨਹੀਂ ਨਜ਼ਰ ਆ ਰਿਹਾ। ਗੁਹਾਰ ਲਗਾਈ ਜਾਊਗੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ, ਉਹਨਾਂ ਦੇ ਜਿਹੜੇ ਹਲਕਾ ਦੇ ਵਿੱਚ ਆ ਰਹੇ ਨੇ ਸਾਰੇ, ਆਖਰ ਚੋਰਾਂ ਨੂੰ ਇੰਨੀ ਹੱਲਾਸ਼ੇਰੀ ਕਿੱਥੋਂ ਮਿਲਦੀ ਆ? ਜਿੱਥੇ ਕਿ ਤੁਸੀਂ ਪਾਈ ਪਾਈ ਜੋੜ ਹੁੰਦੀ ਆ, ਹਰ ਚਾਹ ਦਾ ਕੰਮ ਕਰਦੇ ਆ, ਪਾਈ ਪਾਈ ਜੋੜ ਕੇ ਬਾਈਕ ਖਰੀਦੀ ਹੁੰਦੀ ਆ, ਕਿਸ਼ਤਾਂ ਹਾਲੇ ਤੱਕ ਪੂਰੀਆਂ ਨਹੀਂ ਹੋਈਆਂ ਵੀ ਉਸ ਵਿਅਕਤੀ ਦੀਆਂ, ਪਰ ਦਿਲ ਆ ਕਿਤੇ ਨਾ ਕਿਤੇ ਰੋ ਰਿਹਾ ਵਾ। ਹਰ ਸੜਕਾਂ ਉੱਤੇ ਧਿਆਨ ਆ, ਹਰ ਗਲੀ ਕੁੰਨਰ ਵਿੱਚ ਕਿਤੇ ਮੇਰੀ ਬਾਈਕ ਮਿਲ ਜਾਵੇ, ਕਿਤੇ ਮੈਨੂੰ ਨਿਸ਼ਾਨੀ ਮਿਲ ਜਾਵੇ ਮੇਰੀ ਬਾਈਕ। ਦਰ ਦਰ ਦੇ ਠੋਕਰਾਂ ਖਾ ਰਿਹਾ ਆਪਣੀ ਬਾਈਕ ਲਈ ਮਿਹਨਤ ਦੀ ਕਮਾਈ ਹਾਸਲ ਕਰਨ ਵਾਸਤੇ, ਪਰ ਪੁਲਿਸ ਪ੍ਰਸ਼ਾਸਨ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਸਾਡੇ ਕੋਲ ਇਹਨਾਂ ਦਾ ਰੋਣ ਨਹੀਂ ਦੇਖਿਆ ਜਾ ਰਿਹਾ। ਪਿਛਲੇ ਦਿਨੇ ਸਮਾਜ ਦੇ ਵਿੱਚ ਸਾਡੇ ਪ੍ਰਚਲਨ ਚੈਨਲਾਂ ਨੇ ਵੀ ਇਸ ਸਾਡੇ ਵੀਰ ਦੀ ਖਬਰ ਚਲਾਈ, ਜਿਵੇਂ ਕਿ ਪੱਤਰਕਾਰ ਨੇ ਵਿਸ਼ਾਲ ਕਪੂਰ ਜੀ ਨੇ ਵੀ ਖਬਰ ਚਲਾਈ। ਦੂਜੇ ਪਾਸੇ ਗੱਲ ਕੀਤੀ ਜਾਏ, ਸੁਸ਼ੀਲ ਮਚਾਨ ਜੀ ਨੇ ਵੀ ਖਬਰ ਚਲਾਈ, ਪਰ ਹੋਰ ਵੀ ਪੱਤਰਕਾਰ ਅਖਬਾਰਾਂ ਵਿੱਚ ਖਬਰ ਵੀ ਲੱਗੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਸਵਾਲ ਇਹ ਪੈਦਾ ਹੁੰਦਾ ਵਾ ਕਿ ਆਖਰ ਚੋਰ ਏਦਾਂ ਹੀ ਚੱਲਦਾ ਰਹੂਗਾ ਕਿ ਇਸ ਨੂੰ ਇਨਸਾਫ ਮਿਲ ਪਾਏਗਾ? ਆਓ ਗੱਲ ਕਰਦੇ ਆ, ਭਾਈ ਸਾਹਿਬ ਸਾਡੇ ਵਿੱਚ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਕੀ ਆ ਤੇ ਕਿੰਨੇ ਲੰਬੇ ਸਮੇਂ ਤੋਂ ਚਾਹ ਦਾ ਕੰਮ ਕਰਦੇ?
ਮੇਰਾ ਨਾਮ ਰਾਹੁਲ ਸ਼ਰਮਾ ਜੀ ਤੇ ਮੇਰੇ ਫਾਦਰ ਸਾਹਿਬ ਕੰਮ 28 ਸਾਲ ਤੋਂ ਕੰਮ ਕਰਦੇ ਆ ਰਹੇ ਨੇ ਤੇ ਮੈਂ ਤਾਂ 2-3 ਸਾਲਾਂ ਤੋਂ ਕੰਮ ਕਰਦਾ ਆ ਰਿਹਾ।
ਭਾਈ ਸਾਹਿਬ, ਕਿੱਦਾਂ ਲੱਗਿਆ ਇੱਕ ਪਾਈ ਪਾਈ ਜੋੜ ਕੇ ਮਿਹਨਤ ਦੀ ਕਮਾਈ ਚੋਰ ਲੁੱਟ ਕੇ ਰਫੂ ਚੱਕਰ ਹੋ ਜਾਂਦੇ ਆ? ਕਿੱਦਾਂ ਦਿਲ ਨੂੰ ਕਿੱਦਾਂ ਠੇਸ ਲੱਗੀ? ਘਰਦਿਆਂ ਨੂੰ, ਵਾਈਫ ਤੋਂ ਲੈ ਕੇ ਮਾਂ ਤੱਕ, ਮਾਂ ਤੋਂ ਲੈ ਕੇ ਬਾਪ ਤੱਕ ਕਿੰਨਾ ਦਰਦ ਹੋਏ ਮਹਿਸੂਸ ਹੋਇਆ?
ਮੈਂ ਤੇ ਆਪਣਾ ਸ਼ਨੀਵਾਰ ਤੇ ਸਵੇਰੇ ਮੇਰੇ ਫਾਦਰ ਸਾਹਿਬ ਨੇ ਮੋਟਰਸਾਈਕਲ ਖੜਾਇਆ ਸੀਗਾ ਤੇ ਤਕਰੀਬਨ 9:30 ਵਜੇ ਤੇ ਪਾਪਾ ਨੂੰ ਮੈਂ ਕਿਹਾ ਚਾਬੀ ਦਿਓ, ਇੱਕ ਮੈਂ ਬਾਈਕ ਲੈ ਜਾਣਾ। ਜਦੋਂ ਮੈਂ ਪਿੱਛੇ ਆ ਕੇ ਦੇਖਿਆ ਤੇ ਬਾਈਕ ਹੈ ਹੀ ਨਹੀਂ ਸੀਗਾ।
ਕਿਹੜੇ ਸਥਾਨ ਤੇ ਖੜੀ ਸੀ ਬਾਈਕ?
ਇਸੇ ਸਥਾਨ ਤੇ।
ਆ ਤੁਸੀਂ ਦੇਖ ਸਕਦੇ ਹੋ, ਆ ਸ਼ਾਇਦ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਵੀ ਕਿਸ ਇਸ ਸਥਾਨ ਤੇ ਖੜੀ?
ਹਾਂਜੀ, ਇਸੇ।
ਇਸ ਸਥਾਨ ਤੇ ਜਿਹੜੀ ਬਾਈਕ ਖੜੀ ਸੀ, ਠੀਕ ਪਿੱਛੇ ਉਹਨਾਂ ਦਾ ਚਾਹ ਦਾ ਜਿਹੜਾ ਕੰਮ ਹੋ ਰਿਹਾ ਵਾ, ਇੱਕ ਧਿਆਨ ਜਦੋਂ ਚਾਹ ਦੇ ਕੰਮ ਵਿੱਚ ਰੁੱਝ ਜਾਂਦਾ ਵਾ ਤੇ ਚੋਰਾਂ ਨੂੰ ਮੌਕਾ ਮਿਲ ਜਾਂਦਾ ਵਾ। ਕੀ ਗੱਲ, ਸਵੇਰ ਤੋਂ ਹੀ ਤਾੜ, ਬਜ਼ੁਰਗਾਂ ਦੀ ਤਾੜ ਤੇ ਲੱਗੇ ਹੋਣਗੇ, ਕਿੰਨੀ ਪਲਾਨਿੰਗ ਕਰਕੇ ਚੋਰ ਆਏ ਹੋਣਗੇ ਔਰ ਰਫੂ ਚੱਕਰ ਹੋਣਗੇ। ਪਰ ਪੁਲਿਸ ਨੂੰ ਅੱਜ ਤੱਕ ਕਿੰਨਾ ਲੰਬਾ ਸਮਾਂ ਹੋ ਚੁੱਕਿਆ ਭਾਜੀ?
ਇਹ 2 ਕੁ ਹਫ਼ਤੇ ਪਹਿਲੇ ਹੋਈ ਹੈ ਚੋਰੀ ਤੇ 9:30 ਵਜੇ ਜਦੋਂ ਦੇਖਿਆ ਤੇ ਬਾਈਕ ਨਹੀਂ ਖੜੀ ਹੋਈ ਸੀ।
2 ਹਫ਼ਤੇ ਹੋ ਗਏ। ਪੁਲਿਸ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ?
ਮੈਂ ਪੁਲਿਸ ਪ੍ਰਸ਼ਾਸਨ ਨੇ ਬਸ ਇਹੀ ਇੱਕ ਦਿਨ ਮੇਰੇ ਨਾਲ ਗਏ ਨੇ ਜਿਹੜੇ ਮੇਰੇ ਆਈਓ ਨੇ, ਮੁੜ ਕੇ ਉਹਨਾਂ ਨੇ ਬਿਲਕੁਲ ਵੀ ਕੋਈ ਸਾਥ ਮਤਲਬ ਕਿ ਨਹੀਂ ਦਿੱਤਾ, ਕੋਈ ਏਦਾਂ ਦਾ ਨਹੀਂ। ਬਾਅਦ ਚੋਂ ਮੈਨੂੰ ਕਹਿ ਰਹੇ ਨੇ ਤੂੰ ਦੇਖ ਕੇ ਆ ਉੱਥੇ, ਤੈਨੂੰ ਜਾਂ ਮਿਲ ਗਿਆ ਤੇ ਸਾਨੂੰ ਫੋਨ ਕਰਦੀ।
ਆਈਓ ਕੌਣ ਸੀ ਇਹਨਾਂ ਸੰਬੰਧਿਤ ਤੁਹਾਡੀ ਚੋਰੀ ਦੀ ਜਿਹੜਾ ਮੁਕੱਦਮਾ ਜਿਹਦੇ ਕੋਲ ਗਿਆ, ਜਿਹੜਾ ਕੀ ਨਾਮ ਆਉਣਾ ਆਈਓ ਦਾ?
ਆਈਓ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ। ਤੇ ਥਾਣਾ ਕਿਹੜਾ ਲੱਗਦਾ ਵਾ, ਜਾਣਕਾਰੀ ਦਿਓ।
Division number 2।
SHO ਕੌਣ ਨੇ ਇਸ ਤਰ੍ਹਾਂ?
SHO ਦਾ ਨਾਮ ਧਿਆਨ ਚ ਨਹੀਂ ਹੈਗਾ।
ਧਿਆਨ ਚ ਨਹੀਂ ਹੈ।
ਹਾਂਜੀ।
ਤੁਹਾਨੂੰ ਗਾਈਡ ਕਰਦੇ ਸੀ ਆਈਓ?
ਹਾਂਜੀ।
ਕੀ ਨਾਮ ਦੱਸਿਆ?
ਆਈਓ ਭੁਪਿੰਦਰ ਸਿੰਘ। SHO ਸਾਹਿਬ ਨੇ ਤਾਂ ਵੈਸੇ ਬਹੁਤ ਵਧੀਆ, ਮਤਲਬ ਕਿ ਉਹਨਾਂ ਨੇ ਤਾਂ ਇਹੀ ਜਦੋਂ ਮੈਂ ਗਿਆ ਵਾਂ ਉਹ ਤਾਂ ਇਹੀ ਕਹਿ ਭੁਪਿੰਦਰ ਨੂੰ ਬੁਲਾ ਕੇ ਕਹਿੰਦੇ ਸੀਗੇ, ਆਈਓ ਨੂੰ ਬੁਲਾ ਕੇ, ਭਾਈ ਜਾ ਕੇ ਤੂੰ ਦੇਖ ਆ ਮੁੰਡੇ ਦਾ ਬਾਈਕ ਚੋਰੀ ਹੋਇਆ। ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਨਹੀਂ, ਇਹ 2-4 ਦਿਨ ਇਹ ਕਹਿੰਦਾ ਕਿ ਮੈਂ ਉਹਨਾਂ ਨੂੰ ਕਿਹਾ ਸੀ FIR ਦਰਜ ਕਰ ਦੋ ਤੇ
ਚੋਰੀ ਦੀ ਬਣਦੀ ਐ FIR ਦਰਜ, ਚੋਰੀ ਆ।
ਹਾਂਜੀ, ਤੇ ਮੈਨੂੰ ਕਹਿੰਦੇ ਸੀ ਨਹੀਂ ਅਜੇ ਰੁਕ ਜਾ, ਤੈਨੂੰ ਮਿਲ ਗਿਆ ਤੇਰਾ ਹੀ ਫਾਇਦਾ ਹੋ ਜਾਣਾ, ਮੁੜ ਕੇ ਤੈਨੂੰ ਜਾਂ FIR ਪੱਕੀ ਕਰਤੀ ਤੈਨੂੰ ਕੋਰਟ 'ਚ ਜਾ ਕੇ ਛੁਡਾਉਣਾ ਪੈਣਾ ਹੈ।
ਆਲਾ ਕੋਰਟ 'ਚ ਸੁਣਾਉਣਾ ਪੈਣਾ?
ਉੱਥੇ ਉਹ ਕਹਿੰਦੇ
ਕੌਣ ਕਹਿੰਦਾ ਕੋਰਟ 'ਚ ਸੁਣਾਉਣਾ? ਸਬੂਤਦਾਰੀ ਤੁਸੀਂ ਲਵਾਂਗੇ, ਸਾਡੇ ਚੋਰ ਫੜੋ ਤੁਸੀਂ, ਸਬੂਤਦਾਰੀ ਕਰਾਵਾਂਗੇ ਅਸੀਂ।
ਹਾਂਜੀ, ਤੇ ਕਹਿੰਦੇ ਉੱਥੇ ਜਾ ਕੇ ਕੋਰਟ 'ਚ ਜਾ ਕੇ ਤੈਨੂੰ ਜ਼ਮਾਨਤ ਕਰਾਣੀ ਪੈਣੀ ਹੈ। ਅੱਜ ਇਹ ਤੁਸੀਂ ਲਾ ਲਓ ਇਹ ਦੋ
ਕੋਰਟ 'ਚ ਜ਼ਮਾਨਤ ਤਾਂ ਤੁਹਾਨੂੰ ਕਰਾਣੀ ਪੈਣੀ ਆ। ਚੋਰ ਅਗਲੇ ਨੇ ਫੜ ਲਏ, ਚੋਰਾਂ ਨੂੰ ਚੋਰ ਜਾਣਗੇ ਜੇਲ੍ਹ 'ਚ।
ਹਾਂਜੀ।
ਤੇ ਤੁਹਾਨੂੰ ਆਪਣੀ ਬਾਈਕ ਦੀ ਪ੍ਰੂਫ ਜਮ੍ਹਾਂ ਕਰਾ ਕੇ ਸਬੂਰਦਾਰੀ ਕਰਾਣੀ ਪੈਂਦੀ ਆ, ਉਹਨੂੰ ਸਬੂਰਦਾਰੀ ਕਹਿੰਦੇ ਆ।
ਠੀਕ ਹੈ।
ਆਪਣਾ ਸਬੂਰਦਾਰੀ ਲੈਣ ਦੀ ਮੈਂ ਮਲਕੀਅਤ ਆ, ਮੈਂ ਮਾਲਕ ਆ, ਸਬੂਰਦਾਰੀ ਤੁਸੀਂ ਲਓਗੇ, ਉਹ ਤੁਹਾਨੂੰ ਜ਼ਮਾਨਤ ਹੋਊਗੀ। ਉਹਦਾ ਖਰਚਾ ਬਹੁਤ ਘੱਟ ਆ, ਵਕੀਲਾਂ ਦੇ ਕਹਿਣ ਦੇ ਮੁਤਾਬਿਕ ਤਾਂ 10-10 ਹਜ਼ਾਰ ਰੁਪਇਆ ਵੀ ਕੋਈ ਕਹਿੰਦਾ, ਪਰ ਆਪਾਂ ਤੁਹਾਡੇ ਚੈਨਲ ਆਇਆ ਮਦਦ ਕਰਨ, ਪਰ ਹੁਣ ਤੁਹਾਡੀ ਉਹ ਘੱਟ ਤੋਂ ਘੱਟ ਜਿੰਨਾ ਹੋ ਸਕਦਾ ਵਾ ਤੁਹਾਨੂੰ ਵਕੀਲ ਕਰਾ ਕੇ ਦਿੱਤਾ। ਪਰ ਸਵਾਲ ਪੈਦਾ ਇਹ ਹੁੰਦਾ, ਚੋਰ ਤਾਂ ਲੱਭੇ।
ਹਾਂਜੀ, ਚੋਰ ਲੱਭੇਗਾ ਤਾਂ ਹੀ ਚੀਜ਼ ਮਿਲੇਗੀ। ਹੁਣ ਤੁਸੀਂ ਲਾ ਲਓ 2 ਹਫ਼ਤੇ ਦੇ ਵਿੱਚ ਕਮ ਸੇ ਕਮ ਤਿੰਨ ਚਾਰ ਮੋਟਰਸਾਈਕਲ ਚੋਰੀ ਹੋ ਗਏ। ਅੱਜ ਸਵੇਰੇ ਕਿਸੇ ਬੰਦੇ ਦਾ ਆਟੋ ਚੋਰੀ ਹੋ ਗਿਆ, ਉਹ ਸਾਹਮਣੇ ਖੜਾ ਸੀ ਕਿ ਆ ਖੜਾ ਆਟੋ ਵਾਲੇ ਭਾਈ ਸਾਹਿਬ ਆ ਮੇਰੇ ਨਾਲ, ਸਵੇਰੇ ਇਹਨਾਂ ਦਾ ਆਟੋ ਚੋਰੀ ਹੋਇਆ।
ਤੁਹਾਡਾ ਆਟੋ ਕਿਹੜੇ ਰੰਗ ਦਾ ਸੀ ਦਾ ਕੀ ਰੰਗ ਰੂਪ ਕੀ ਆ? ਤੇ
ਬਲੂ ਕਲਰ ਦਾ ਸੀਗਾ ਜੀ ਤੇ ਟਮਟਮ ਕੰਪਨੀ ਸੀਗੀ।
ਬੈਟਰੀ ਰਿਕਸ਼ਾ ਸੀ?
ਜੀ, ਬੈਟਰੀ ਰਿਕਸ਼ਾ ਸੀ ਜੀ।
ਤੇ ਫਿਰ ਅੱਜ ਹੀ ਚੋਰੀ ਆ?
ਜੀ ਬਿਲਕੁਲ ਜੀ, 11:20 ਤੇ ਸਿਰਫ 5-7 ਮਿੰਟ ਲਈ ਮੈਂ ਅੰਦਰ ਗਿਆ, ਬਾਹਰ ਆਇਆ ਤੇ ਗੱਡੀ ਨਹੀਂ ਸੀ।
ਕਿਹਨੂੰ ਇਤਲਾਹ ਦਿੱਤੀ ਜਦੋਂ ਚੋਰੀ ਹੋ ਗਿਆ?
ਇਤਲਾਹ ਜੀ ਅਸੀਂ ਥਾਣੇ 'ਚ ਕਰਵਾਈ ਹੈ, ਡਿਵੀਜ਼ਨ ਨੰਬਰ 2, ਡਿਵੀਜ਼ਨ ਨੰਬਰ 2 ਤੇ।
ਉਹਨਾਂ ਨੂੰ ਆਈਓ ਕੌਣ ਲੱਗੇ ਤੁਹਾਡੇ?
ਸਰ, ਜਿਨ੍ਹਾਂ ਨੇ ਕੇਸ ਲਿਆ ਉਹਨਾਂ ਦਾ ਨਾਮ ਹੈ ਜੀ ਭੁਪਿੰਦਰ ਸਿੰਘ ਜੀ। ਤੇ ਉਹਨਾਂ ਨੇ ਮਤਲਬ ਕਿ ਚਲੋ ਵਿਸ਼ਵਾਸ ਤਾਂ ਦਿਲਾਇਆ ਕਿ ਅਸੀਂ ਲੱਭਾਂਗੇ, ਪਰ ਜਦ ਸਾਡੀ ਚੀਜ਼ ਲੱਭੇ ਤਾਂ ਤਾਂ। ਬਾਕੀ ਅਸੀਂ ਜਿੱਥੇ ਜਿੱਥੇ ਉਹਨਾਂ ਨੇ ਕਿਹਾ ਸੀ, ਅਸੀਂ ਉੱਥੇ ਉੱਥੇ ਦੇਖ।
ਇੱਥੇ ਤੁਸੀਂ ਕਿਸ਼ਤਾਂ ਪੂਰੀ ਹੋ ਗਈ ਤੁਹਾਡੀਆਂ?
ਕਿਸ਼ਤਾਂ ਸਰ, ਕਿਸ਼ਤਾਂ ਤਾਂ ਚਲੋ ਝੂਠ ਕੀ ਬੋਲਣਾ ਜੀ, ਕਿਸ਼ਤਾਂ ਪੂਰੀਆਂ ਹੋ ਗਈਆਂ, ਪਰ ਦੁੱਖ ਤਾਂ ਹੁੰਦਾ ਹੀ ਆ ਜੇ ਕੋਈ ਸਮਾਨ।
ਕਿ ਜਦੋਂ ਪ੍ਰਾਪਰਟੀ ਬਣ ਗਈ, ਉਦੋਂ ਕੋਈ ਜਾਇਦਾਦ ਬਣ ਗਈ, ਇੱਕ ਜਾਇਦਾਦ ਹੀ ਹੁੰਦੀ ਆ, ਉਦੋਂ ਚੋਰ ਚੋਰ ਲੈ ਕੇ ਰਫੂ ਚੱਕਰ ਹੋ ਗਏ।
ਬਿਲਕੁਲ ਜੀ। ਬਾਕੀ ਗੱਡੀ ਅੱਜ ਵੀ ਕੋਈ ਦੇਖਦਾ ਸੀ ਤਾਂ ਇਹੀ ਕਹਿੰਦਾ ਸੀ ਏਜੰਸੀ ਤੋਂ ਕਢਵਾ ਕੇ ਆਇਆ। ਗੱਡੀ ਮੇਰੀ ਬਿਲਕੁਲ ਨਵੀਂ ਹੈ, ਮੈਂ ਬਹੁਤ ਕੇਅਰ ਕਰਦਾ ਸੀਗਾ ਗੱਡੀ ਦਾ। ਤੇ ਚਲੋ ਦੁੱਖ ਆ ਮੈਨੂੰ ਇਸ ਗੱਲ ਦਾ ਕਿ ਗੱਡੀ ਚੋਰੀ ਹੋਈ ਹੈ ਮੇਰੀ। ਲੱਭ ਵੀ ਰਹੇ ਆ ਰੈਗੂਲਰ, ਗੇੜੇ ਵੀ ਮਾਰਦੇ।
ਹੁਣ ਆਈਓ ਕੌਣ ਲੱਗਿਆ? ਕੋਈ FIR ਦਰਜ ਕੀਤੀ ਹੈ?
FIR ਤਾਂ ਸਰ ਜੀ ਦਰਜ ਕੀਤੀ ਆ ਉਹਨਾਂ ਨੇ, ਭੁਪਿੰਦਰ ਸਰ ਨੇ, ਤੇ ਆਏ ਵੀ ਸੀਗੇ ਲੋਕੇਸ਼ਨ ਤੇ, ਬਟ ਉਸ ਜਗ੍ਹਾ ਤੇ ਕੋਈ ਕੈਮਰਾ ਵਗੈਰਾ ਬੰਦ ਨਹੀਂ ਹੋਇਆ, ਤਾਂ ਉਹਨਾਂ ਨੇ ਫਿਰ ਹਾਂਜੀ, ਕੋਈ ਕਲੀਅਰ ਨਹੀਂ।
ਤਾਂ ਕੋਈ ਕਲੂ ਨਹੀਂ ਮਿਲਿਆ ਚੋਰਾਂ ਦਾ? ਜਿੱਦਾਂ ਭਾਈ ਸਾਹਿਬ, ਜਿੱਦਾਂ ਕਿ ਇਹਨਾਂ ਨੂੰ ਕੋਈ ਕਲੂ ਨਹੀਂ ਮਿਲਿਆ, ਤੁਹਾਡੇ ਕੋਲ ਤਾਂ ਕਲੂ ਹੋਣਗੇ।
ਹਾਂਜੀ, ਮੇਰੇ ਕੋ ਦਾ ਇੱਥੋਂ ਜਦੋਂ ਉਹਨਾਂ ਨੇ ਚੈੱਕ ਕੀਤਾ, ਮੈਨੂੰ ਕਹਿੰਦੇ ਜਿਸ ਦਿਨ ਮੇਰਾ ਚੋਰੀ ਆ, ਉਸੇ ਨਾਲ ਉਹਨਾਂ ਨੇ ਲੁਧਿਆਣਾ ਸੇਫ ਸਿਟੀ ਜਿਹੜਾ ਹੈਗਾ ਸਿਵਲ ਲਾਈਨ, ਉੱਥੇ ਜਾ ਕੇ ਉਹਨਾਂ ਨੇ ਕੈਮਰਾ ਖੁਲਾਇਆ ਤੇ ਉਹਨਾਂ ਨੇ ਜਿੱਦਾਂ ਜਿੱਦਾਂ ਇੱਥੋਂ ਦੇਖਿਆ ਜਾ ਰਿਹਾ ਬਾਈਕ ਚੀਮਾ ਚੌਕ ਨੂੰ ਚਲਾ ਗਿਆ ਬਾਈਕ, ਪਹਿਲੇ ਗਿਆ ਇੱਧਰ ਈਸਾ ਨਗਰੀ, ਈਸਾ ਨਗਰੀ ਚੈੱਕ ਕੀਤਾ ਉਹਨਾਂ ਨੇ ਕਿ ਚੀਮਾ ਚੌਕ ਨੂੰ ਜਾ ਰਿਹਾ, ਜਿਹੜੇ ਉਹਨਾਂ ਦੇ ਸਰਕਾਰੀ ਕੈਮਰੇ ਸੀਗੇ।
ਬਿਲਕੁਲ,
ਤੇ ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਨਰੇਸ਼ ਤੱਕ ਚੈੱਕ ਕੀਤਾ, ਅੱਗੇ ਨਹੀਂ ਉਹਨਾਂ ਨੇ ਚੈੱਕ ਕੀਤਾ ਚੀਮਾ ਚੌਕ ਤੋਂ ਕਿੱਧਰ ਮੁੜਿਆ ਕਿੱਧਰ ਨਹੀਂ।
ਸਰਕਾਰੀ ਕੈਮਰੇ ਹੁੰਦੇ ਹੀ ਆ।
ਮੈਂ ਵੀ ਉਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਅੱਗੇ ਕੈਮਰਾ ਦੇਖੋ, ਆਪਾਂ ਨੂੰ ਪਤਾ ਲੱਗ ਜੂਗੀ, ਆਸਾਨੀ ਹੋ ਜੂਗੀ ਕਿ ਸਮਰਾਲਾ ਚੌਂਕ ਨੂੰ ਗਿਆ ਜਾਂ ਗਿੱਲ ਚੌਂਕ ਨੂੰ ਗਿਆ ਜਾਂ ਕੈਂਸਰ ਹਸਪੀਟਲ ਕੰਨੀ ਨੂੰ ਗਿਆ।
ਤੁਹਾਨੂੰ ਪਤਾ ਵੀ ਜ਼ਿਆਦਾ DVR ਜਿਹੜੀ ਹੁੰਦੀ ਆ, DVR ਦੇ ਵਿੱਚ ਕਈਆਂ ਨੇ ਕਹਿ ਕੇ ਮਹੀਨੇ ਦਾ ਰਿਕਾਰਡ ਰੱਖਿਆ ਹੁੰਦਾ ਆਪਣੇ ਫੁਟੇਜ ਦਾ, ਤੇ ਕਈਆਂ ਨੇ 15 ਦਿਨ ਦੇ ਬਾਅਦ ਆਪਣੇ ਆਪ ਡਿਲੀਟ ਹੋ ਜਾਂਦੀ ਆ। ਇਸ ਗੱਲ ਨੂੰ 2 ਹਫ਼ਤੇ ਹੋ ਗਏ ਆ, ਪੁਲਿਸ ਨੇ ਕਈ ਵਾਰ ਕਢਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਸ ਤੋਂ ਬਾਅਦ ਨਰੇਸ਼ ਤੋਂ ਅੱਗੇ ਆ।
ਹਾਂਜੀ, ਉਸ ਤੋਂ ਅੱਗੇ ਨਹੀਂ ਪਤਾ ਕਹਿੰਦੇ ਨਿਕਲਵਾਇਆ। ਉਸ ਤੋਂ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅੱਗੇ ਕਢਾ ਕੇ ਦੇਖੋ, ਉਹ ਕਹਿੰਦੇ ਅੱਗੇ ਪਤਾ ਨਹੀਂ ਲੱਗ ਰਿਹਾ ਕਿੱਧਰ ਨੂੰ ਜਾ ਰਿਹਾ ਕਿੱਧਰ ਨਹੀਂ। ਤੇ ਅੱਜ ਸਵੇਰੇ ਭਾਈ ਸਾਹਿਬ ਦਾ ਆਟੋ ਚੋਰੀ ਹੋਇਆ, ਇਹ ਵਿਚਾਰੇ ਇੰਨੇ ਪਰੇਸ਼ਾਨ ਨੇ ਸਵੇਰ ਦੇ, ਇਹਨਾਂ ਦੇ ਘਰ ਦੇ ਵਿਚਾਰੇ ਆਏ, ਇਹਨਾਂ ਦੀ ਗੁੜੀਆ, ਇਹਨਾਂ ਦੇ ਵਾਈਫ, ਬਹੁਤ ਸਾਰੇ ਇਹਨਾਂ ਦੇ ਪਰਿਵਾਰ ਚ ਆਏ ਵਿਚਾਰੇ, ਉਹ ਇੰਨੇ ਪਰੇਸ਼ਾਨ ਨੇ ਸਵੇਰ ਦੇ। ਲੇਡੀਜ਼ ਇਹਨਾਂ ਦੀ ਜਿਹੜੀਆਂ ਵਿਚਾਰੀਆਂ ਰੋ ਰਹੀਆਂ ਕਿ ਸਾਡਾ ਮਿਹਨਤ ਦੀ ਕਮਾਈ ਦਾ ਇੱਕ ਆਟੋ ਜਿਹੜਾ ਚੋਰੀ ਹੋਇਆ ਕਿ ਬਸ ਸਿਰਫ ਇਹਨਾਂ 5 ਮਿੰਟ ਨਹੀਂ ਲਾ ਕੇ ਅੰਦਰ ਗਏ ਹੋਣੇ, ਉੱਦਾਂ ਹੀ ਵਾਪਸੀ ਆਟੋ ਗਿਆ।
ਸ਼ਰਮਾ ਜੀ, ਆਖਰ ਇਦਾਂ ਦੇ ਆਏ ਦਿਨ 2 ਹਫ਼ਤੇ ਦੇ ਵਿੱਚ ਵਿੱਚ ਹੋਰ ਵੀ ਕਾਂਡ ਹੋਏ ਕੋਈ
ਮੈਂ ਕਹਿ ਰਿਹਾ ਜੀ ਬਹੁਤ ਜ਼ਿਆਦਾ, ਮੇਰੇ ਹਿਸਾਬ ਨਾਲ 3-4 ਦਾ ਮੋਟਰਸਾਈਕਲ ਇੱਥੋਂ ਵੀ ਚੱਕੇ ਗਏ ਹੋਰ।
ਹੋਰ ਤੁਹਾਡੇ ਤੋਂ ਬਾਅਦ?
ਇਹ ਹਾਂਜੀ, ਮੈਂ ਤਾਂ ਸਵੇਰੇ ਵੀ ਆਪਣੇ ਆਈਓ ਨੂੰ ਮੈਂ ਗਿਆ ਕਿ ਭਾਈ ਸਾਹਿਬ ਇਹ ਤਾਂ ਕੁਝ ਕਰਨਾ ਪੈਣਾ, ਇਦਾਂ ਦਾ ਕੋਈ ਨਾ ਕੋਈ ਚੀਜ਼ ਚੱਕ ਕੇ ਰੋਜ਼ ਚਲੇ ਜਾਇਆ ਕਰਨਗੇ। ਇਹ ਤੁਸੀਂ ਜਾਂ ਕੋਈ ਆਪਣੀ ਪੁਲਿਸ ਤੋਂ ਜਾਂ ਤੇ ਲਾਓ ਇੱਕ ਅੱਧਾ, ਠੀਕ ਹੈ, ਜਾਂ ਨਿਗਰਾਨੀ ਰੱਖੀ ਜਾਵੇ ਕਿ ਪਤਾ ਕੀ ਇੱਦਾਂ ਤਾਂ ਰੋਜ਼ ਕਿਸੇ ਦੀ ਮਿਹਨਤ ਦੀ ਵਿਚਾਰੇ ਕਮਾਈ, ਹੁਣ ਇਹਨਾਂ ਦੀ ਮਿਹਨਤ ਦੀ ਕਮਾਈ ਸੀਗੀ, ਠੀਕ ਹੈ, ਮੇਰੀ ਵੀ ਮਿਹਨਤ ਦੀ ਕਮਾਈ ਸੀਗੀ, ਕਿਹੜਾ ਤੇ ਸਾਡਾ ਕਿਹੜਾ ਕੋਈ ਚੋਰ 2 ਨੰਬਰ ਦਾ ਕੰਮ ਹੈ ਜਾਂ ਕੁਛ ਹੈ, ਠੀਕ ਹੈ ਨਾ।
ਨਿਗਰਾਨੀ ਰੱਖੀ ਜਾਵੇ ਜਾਂ ਕੋਈ ਨੌਕਰੀ ਕਰਦੇ ਆ ਅਸੀਂ, ਮਿਹਨਤ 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 ਕਸ਼ ਲੋਕ ਆ।
ਹਾਂਜੀ, ਮਿਹਨਤ ਦੀ ਕਮਾਈ ਹੈ। ਹਾਂਜੀ, ਤਾਂ ਇਸੇ ਕਰਕੇ ਪਤਾ ਕੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੈਸੇ ਜਿਹੜੇ ਸਭ ਮੇਰੇ ਆਈਓ ਨੇ ਉਹਨਾਂ ਨੂੰ ਵੈਸੇ ਲੱਭਣ ਚਾਹੇ ਤਾਂ 2 ਦਿਨ ਦੇ ਵਿੱਚ ਲੱਭ ਸਕਦੇ ਆ, ਠੀਕ ਹੈ, ਪਰ ਪਤਾ ਨਹੀਂ ਕਿਉਂ ਨਹੀਂ ਕਰ ਰਹੇ। ਬਸ ਇਹ ਕਹਿ ਰਹੇ ਆ ਕਿ
ਕੰਮ ਬਹੁਤ ਆ ਜੀ, ਹੋਰ ਬੜੇ ਪਰਚੇ ਆ ਇਹ।
ਬਸ ਇਹ ਕਹਿ ਰਹੇ FIR ਰਹਿਣ ਦੋ, ਤੈਨੂੰ ਥਾਣੇ ਤੋਂ ਆਸਾਨੀ ਨਾਲ ਮਿਲ ਜੂਗੀ, ਇਹ ਹੋ ਜਾਏਗਾ। ਮੈਂ ਕਿਹਾ ਫਿਰ ਅੱਜ ਮੈਂ ਲਾਸਟ ਦੇ ਵਿੱਚ ਜਦੋਂ ਇਹਨਾਂ ਦੇ ਨਾਲ ਆਏ, ਉਹ ਮੇਰੇ ਵਾਲੇ ਆਈ, ਤੇ ਮੈਂ ਕਿਹਾ ਸਰ ਮੇਰੀ FIR note ਕਰ ਦਿਓ। ਮੈਂ ਕਿਹਾ ਪੱਕੀ ਕੋਈ ਗੱਲ ਨਹੀਂ, ਮੈਂ ਆਪ ਹੀ ਕਰਾ ਲਾਂਗਾ। ਫਿਰ ਇਹਨਾਂ ਨੂੰ ਵੀ ਕਿਹਾ ਕਿ ਤੁਸੀਂ ਭਾਈ ਸਾਹਿਬ ਆਪਣੀ FIR ਆ ਕੇ ਕਰਾ ਲਿਓ ਸਾਡੇ ਨਾਲ।
ਹਾਂ, ਜਿਵੇਂ ਤੁਸੀਂ ਦੇਖਿਆ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼, ਜਦੋਂ ਚੈਨਲ ਦਾ ਇਨਸਾਨ ਦਾ ਵਿਅਕਤੀ ਦਾ ਦੁੱਖ, ਇੱਕ ਮਿਹਨਤਕਸ਼ ਲੋਕ ਆ, ਮਿਹਨਤਕਸ਼ ਲੋਕ ਆਪਣੇ ਮਜ਼ਦੂਰੀ ਕਰਕੇ, ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚਾਹ ਵੇਚ ਕੇ ਆਪਣਾ ਪ੍ਰਧਾਨ ਮੰਤਰੀ ਬਣ ਸਕਦੇ ਆ, ਕੀ ਇੱਕ ਚਾਹ ਵਾਲੇ ਵਿਅਕਤੀ ਦੀ ਬਾਈਕ ਚੋਰੀ ਹੋ ਜੂਗੀ? ਕਿਸ ਕਾਨੂੰਨ ਚ ਆ? ਪ੍ਰਸ਼ਾਸਨ ਕੀ ਕਰਦਾ ਪਿਆ ਵਾ? ਪੁੱਛਦਾ ਹੈ ਪੰਜਾਬ, ਪੁੱਛਦਾ ਹੈ ਅਬ ਨਿਊਜ਼ ਇੰਡੀਆ, ਪੁੱਛਦਾ ਹੈ ਸਾਰਾ ਹਲਕਾ ਸੈਂਟਰਲ, ਪੁੱਛਦਾ ਹੈ ਵਾਰਡ, ਪੁੱਛਦਾ ਹੈ ਸਿਵਲ ਹਸਪਤਾਲ, ਪੁੱਛਦੀਆਂ ਦੁਕਾਨਾਂ, ਆਖਰ ਬਾਈਕ ਗਈ ਕਿੱਥੇ? ਸੰਬੰਧਿਤ ACP ਨਾਲ ਗੱਲ ਕੀਤੀ ਜਾਊਗੀ, ਸੈਂਟਰਲ ਨਾਲ, ACP central ਨਾਲ ਗੱਲ ਕੀਤੀ ਜਾਊਗੀ, SHO ਨਾਲ ਵੀ ਗੱਲਬਾਤ ਕੀਤੀ ਜਾਊਗੀ ਵੀ ਆਖਰ ਕਿਹਨਾਂ ਕਾਰਨਾਂ ਕਰਕੇ ਸਾਡੇ ਕੋਲ ਕੀ ਗੱਲ ਆਪਣੇ ਕੋਲ ਚੋਰ ਇੰਨੇ ਹੀ ਇੰਨੇ ਸਰਗਰਮ ਨੇ।
ਤਿੰਨ ਤਾਂ ਮੇਰੇ ਤਿੰਨ ਤਾਂ ਮੇਰੇ ਫਰੈਂਡਾਂ ਦੇ ਚੋਰੀ ਹੋ ਗਏ ਮੋਟਰਸਾਈਕਲ। ਉਹਨਾਂ ਨਾਲ ਮੈਂ ਹੁਣੇ ਫੋਨ ਤੇ ਉਹੀ ਗੱਲ ਕੀਤੀ ਸੀ, ਉਹ ਇਸ ਟਾਈਮ ਬਿਜ਼ੀ ਹੈ ਦੁਕਾਨ ਤੇ, ਉਹਨਾਂ ਦੇ ਬਰਨੀ ਤੇ ਉਹਨਾਂ ਨੇ ਵੀ ਆ ਜਾਣਾ ਸੀ ਆ ਮੇਰੇ ਇਸੇ ਏਰੀਆ ਦੇ ਵਿੱਚੋਂ। ਤੇ
ਕਿੰਨਾ ਕੁ ਗੁਜ਼ਾਰਾ ਹੋ ਜਾਂਦਾ ਚਾਹ ਦਾ ਕੰਮ ਕਰਕੇ ਫਿਰ
ਬਸ ਹੀ ਮੈਂ ਆਪਣਾ ਬਸ ਮੈਂ ਉਹੀ ਚੱਲੀ ਜਾ ਰਿਹਾ ਜੀ, ਬਹੁਤ ਹੈ, ਪਰਮਾਤਮਾ ਵਾਹਿਗੁਰੂ ਦਾ ਸ਼ੁਕਰ ਹੈ। ਤੇ ਬਾਕੀ
ਕਿੱਦਾਂ ਲੈ ਜਦੋਂ ਸੁਪਨਾ ਜਦੋਂ ਨਵੀਂ ਬਾਈਕ ਲੈਣ ਗਏ ਹੋਣੇ ਆ, ਕਿੰਨੀ ਖੁਸ਼ੀ ਹੋਊਗੀ ਹੋਣੀ ਉਦੋਂ? ਪਤਾ ਸੀ ਆ ਚੋਰੀ ਹੋ ਜੂਗੀ?
ਨਾ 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 ਜੀ, ਉਸ ਟਾਈਮ ਜਦੋਂ ਮੈਂ ਉਦੋਂ ਜੋਬ ਕਰਦਾ ਸੀ, ਉਦੋਂ ਲੈ ਕੇ ਆਇਆ ਸੀ 2021 ਦੇ ਵਿੱਚ, ਤੇ ਉਦੋਂ ਤੇ ਹੁਣ ਉਹਦੀ ਪਿਛਲੇ 6 ਮਹੀਨੇ ਆ ਮੇਰੇ ਖਿਆਲ ਪਹਿਲੇ ਕਿਸ਼ਤਾਂ ਉਤਰੀਆਂ ਉਹਦੀਆਂ।
6 ਮਹੀਨੇ ਬਾਅਦ ਹੀ ਬਾਈਕ ਚੋਰੀ।
ਬਾਈਕ ਚੋਰੀ ਹੋ ਗਿਆ। ਜਦੋਂ ਫ੍ਰੀ ਹੋਏ ਆ ਉਦੋਂ ਬਾਈਕ ਚੱਕਿਆ ਗਿਆ।
ਜਦੋਂ ਮਾਲਕ ਬਣ ਗਏ ਉਦੋਂ ਪਹਿਲਾਂ ਕਿਸ਼ਤਾਂ ਤੇ ਦਿੰਦੇ ਰਹੇ, ਦਿੰਦੇ ਰਹੇ, ਜਦੋਂ ਮਾਲਕ ਬਣ ਗਏ।
ਇਹ ਪਤਾ ਕੀ, ਪੁਲਿਸ ਪ੍ਰਸ਼ਾਸਨ ਨੂੰ ਇਹ ਕਰਨਾ ਚਾਹੀਦਾ, ਇਹ ਚੋਰਾਂ ਦੇ ਨੱਥ ਪਾਣੀ ਚਾਹੀਦੀ, ਇਹ ਫੜਨਾ, ਇਹਨਾਂ ਨੂੰ ਫੜਨਾ ਚਾਹੀਦਾ, ਪਤਾ ਲੱਗੇ ਕਿ ਇਹ ਗੈਂਗ ਬਣੀ ਇਹਨਾਂ ਦੀ, ਕਿ ਇਹ ਕੀ ਕਰ ਰਹੇ ਨੇ। ਇਹ ਜਿਵੇਂ ਹੁਣ ਕੈਮਰਾ ਸਰਕਾਰੀ ਲੱਗਿਆ, ਠੀਕ ਹੈ ਜੀ, ਉਹਦੇ 'ਚ ਪੂਰਾ ਚੈੱਕ ਕਰਨ ਇਹ ਕੌਣ ਨੇ ਬੰਦੇ ਜਿਹੜੇ ਰੋਜ਼ ਹੀ ਚੋਰੀ ਕਰ ਰਹੇ ਨੇ।
ਲੱਗਦਾ ਕਿ ਇਹ ਤੁਹਾਡੀ ਆਈਡੀਆ ਜਿਹਦੀ ਬਾਈਕ ਚੋਰੀ ਹੋਈ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਿਸ ਨੂੰ ਲੱਗਦੀ ਆ ਉਹਨੂੰ ਅਹਿਸਾਸ ਜ਼ਿਆਦਾ ਹੁੰਦਾ ਵਾ।
ਹਾਂਜੀ ਹਾਂਜੀ
ਉਹ ਇਹ ਪ੍ਰਸ਼ਾਸਨ ਵੀ ਤਾਂ ਕਰਕੇ ਕਹਿੰਦਾ ਮੇਰੀ ਕਿਹੜਾ ਬਾਈਕ ਆ, ਮੈਨੂੰ ਕੀ ਲੋੜ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਲੱਭ ਜੂਗਾ। ਆ ਤੱਕ ਥਾਣੇ ਥੱਕ ਉਹ ਆ ਕੇ ਥੱਕ ਜੂਗਾ, ਅਗਲਾ ਕਹੂਗਾ ਛੱਡ ਪਰਾਂ, ਅਸੀਂ ਕੀ ਲੈਣ ਦੇਣਾ, ਨਾਲੇ ਪੁਲਿਸ ਵਾਲੇ ਚੱਕਰ 'ਚ ਅਸੀਂ ਪੈਣਾ ਹੀ ਨਹੀਂ ਗਾ।
ਚਲੋ ਜਿਹੜੇ SHO ਸਾਹਿਬ ਨੇ, ਉਹਨਾਂ ਨੇ ਤਾਂ ਬਹੁਤ ਵਧੀਆ ਬੰਦੇ ਨੇ, ਉਹਨਾਂ ਨੇ ਵਿਚਾਰਿਆਂ ਨੇ ਮੇਰੀ ਹਰ ਗੱਲ ਮੰਨੀ ਸੀਗੀ, ਠੀਕ ਹੈ। ਉਹਨਾਂ ਨੇ ਕਿਹਾ ਉਹਨਾਂ ਨੂੰ, ਹੁਣ ਜਿਹੜਾ ਮੇਰਾ ਆਈਓ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਨਾ, ਕਿੱਥੇ ਕੀ ਹੈ ਕੀ ਨਹੀਂ। ਉਹ ਤਾਂ ਹੁਣ ਉਸ ਕੱਲ ਪਰਸੋਂ ਗਿਆ ਸੀ ਮੈਂ, SHO ਸਾਹਿਬ ਨਹੀਂ ਮਿਲੇ। ਚਲੋ ਉਸ ਟਾਈਮ ਉਹ ਮੀਟਿੰਗ ਤੇ ਹੋਣੇ ਜਾਂ ਕਿਤੇ ਗਏ ਹੋਣੇ। ਤੇ ਇਹ ਤਾਂ ਆਈਓ ਨੂੰ ਹੁਣ ਕਰਨਾ ਚਾਹੀਦਾ ਕਿ ਇਹ ਚੋਰ ਰੋਜ਼ ਚੋਰੀ ਹੋ ਰਹੇ, ਉਹਨਾਂ ਦੇ ਹੱਥ ਹੀ ਕੇਸ ਨੇ ਸਭ ਦੇ। ਇਹਨਾਂ ਦਾ ਵੀ ਕੇਸ ਉਹਨਾਂ ਦੇ ਹੱਥ 'ਚ ਹੈ, ਮੇਰਾ ਵੀ ਹੈਗਾ ਜਿਹੜੇ
ਲਗਭਗ 10-15 ਵਹੀਕਲਸ ਦਾ ਕੇਸ ਹੈਗਾ।
ਹਾਂਜੀ, ਇਸ ਏਰੀਏ ਦੇ ਵਿੱਚ ਹੈਗੇ ਆ।
ਚਲੋ, ਜਿਵੇਂ ਤੁਸੀਂ ਭਾਈ ਸਾਹਿਬ ਨੇ ਗੱਲ ਕੀਤੀ, ਇੱਕ ਬਹੁਤ ਦੁੱਖ ਹੁੰਦਾ ਵਾ ਜਦੋਂ ਪੂੰਜੀ ਪੂੰਜੀ ਜੋੜ ਕੇ ਕਿਸ਼ਤਾਂ ਪੂਰੀਆਂ ਕਰਨ ਹੋ ਜਾਂਦੀ ਆ ਵਾ ਤੇ ਬਾਈਕ ਚੋਰ ਆ ਜਿਹੜੇ ਰਫੂ ਚੱਕਰ ਹੋ ਜਾਂਦੇ ਨੇ। ਪਰ ਗੱਲ ਕੀ ਆ, ਉਹ ਕਹਿੰਦੇ ਬਾੜ ਖੇਤ ਨੂੰ ਖਾਵਣ ਲੱਗੀ ਤੇ ਕੌਣ ਕਰੇ ਰਖਵਾਲੀ।
ਮੇਰਾ ਤਾਂ ਚਲੋ ਬਾਈਕ ਹੈ ਨਾ।
ਕਹਿੰਦੇ ਆ ਗੱਡੀ ਆ, ਭਾਈ ਸਾਹਿਬ ਨੂੰ ਦੀ ਗੱਡੀ ਆ, ਰੋਜੀ ਰੋਟੀ ਇੱਥੋਂ ਚੱਲਦੀ ਸੀ।
ਵੱਡੀ ਗੱਡੀ ਜਿਹੜੀ।
ਅੱਜ ਦੇਖੋ, ਦੇਖੇ ਨਹੀਂ ਜਾ ਰਹੇ। ਪਹਿਲਾਂ ਮੇਰੇ ਸਾਹਮਣੇ ਰੋਈ ਪਏ ਅਭੀ ਐਦਾਂ, ਭਾਜੀ ਇਹ ਕੀ ਬਣੂਗਾ, ਪਰਿਵਾਰ ਦਾ ਕੀ ਬਣੂਗਾ, ਪਾਲਣ ਪੋਸ਼ਣ ਕਿੱਦਾਂ ਚੱਲੂਗਾ। ਹਲਕਾ ਸੈਂਟਰਲ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਦਾ ਵੀ ਨਾਲ ਗੱਲਬਾਤ ਕੀਤੀ ਜਾਊਗੀ। ਸੈਕੰਡ ਏਰੀਏ ਦੇ ਏਸੀਪੀ ਨਾਲ ਵੀ ਗੱਲ ਕੀਤੀ ਜਾਊਗੀ। ਜ਼ਿਲ੍ਹਾ ਲੁਧਿਆਣਾ ਦੇ ਸੀਪੀ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਾਊਗੀ। ਇਸ ਤਰ੍ਹਾਂ ਦੀ ਚੋਰੀਆਂ ਕਿਉਂ ਰੁਕਣ ਦਾ ਨਾਮ ਕਦੋਂ ਲੈਣਗੀਆਂ? ਦੂਜਾ, ਹੁਣੇ ਸਡਨਲੀ ਬਣੇ ਡੀਜੀਪੀ ਪੰਜਾਬ ਟ੍ਰੈਫਿਕ ਅਮਰਦੀਪ ਸਿੰਘ ਰਾਏ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਾਊਗੀ ਵੀ ਆਖਰ ਟ੍ਰੈਫਿਕ ਪੁਲਿਸ ਦੀ ਇੱਥੇ ਡਿਊਟੀ ਲਗਾਈ ਜਾਵੇ ਜਾਂ ਫਿਰ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਆ, ਉਹਨਾਂ ਤੋਂ ਪੁੱਛਿਆ ਜਾਊਗਾ, ਰਾਏ ਸਾਹਿਬ ਤੋਂ ਪੁੱਛਿਆ ਜਾਊਗਾ ਵੀ ਆਖਰ ਡੀਜੀਪੀ ਪੰਜਾਬ ਜਿਹੜੇ ਟ੍ਰੈਫਿਕ ਦੇ ਕੱਲ ਪਰਸੋਂ ਹੀ ਜਿਹੜੇ ਤੈਨਾਤ ਹੋਏ ਨੇ, ਇੱਕ ਤਾਂ ਵਧਾਈ ਵੀ ਦਿੰਦੇ ਆ, ਬਹੁਤ ਅੱਛੇ ਜਿਹੜੇ ਅਫਸਰ ਨੇ, ਉਹਨਾਂ ਨੂੰ ਵਧਾਈ ਵੀ ਦਿੰਦੇ ਆ। ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਵਧਾਈ ਦਿੰਦਾ ਵਾ, ਪਰ ਇੱਕ ਪਾਸੇ ਇਹ ਵੀ ਇੱਕ ਗੁਹਾਰ ਲਗਾਉਂਦਾ, ਬੇਨਤੀ ਕਰਦਾ ਵਾ ਵੀ ਕਿਤੇ ਨਾ ਕਿਤੇ ਇਸ ਗਰੀਬ ਦੀ ਬਾਈਕ ਲੱਭ ਕੇ ਦਿੱਤੀ ਜਾਵੇ। ਦੂਜੇ ਪਾਸੇ ਇਸ ਭਾਈ ਸਾਹਿਬ ਦੇ ਜਿਹੜੇ ਆ ਆਟੋ ਆ, ਜਿਹੜੀ ਰੋਜੀ ਰੋਟੀ ਨਾਲ ਸੰਬੰਧਿਤ ਆ, ਆਟੋ ਵੀ ਫਲੈਟ ਵੀ ਇਹਨਾਂ ਦਾ ਲੱਭਿਆ ਜਾਵੇ। ਇੱਕ ਗੱਲ ਕਹੂੰਗਾ ਖਬਰ ਦਾ ਐਂਡ ਕਰਨ ਤੋਂ ਪਹਿਲਾਂ, ਬਾੜ ਖੇਤ ਨੂੰ ਖਾਵਣ ਲੱਗੀ ਤਾਂ ਕੌਣ ਕਰੂ ਰਖਵਾਲੀ, ਛਾਵਾਂ ਦੇ ਰੁੱਖ ਲਾਵਣ ਵਾਲੇ ਤੇ ਧੁੱਪੇ ਬੈਠੇ ਮਾਲੀ। ਜਿਨ੍ਹਾਂ ਨੇ ਰੁੱਖ ਲਾਏ ਆ, ਜੇ ਬਾੜ ਹੀ ਖੇਤ ਨੂੰ ਖਾਣ ਲੱਗ ਗਈ, ਜੇ ਪ੍ਰਸ਼ਾਸਨ ਹੀ ਸਾਡੀ ਸੁਣਵਾਈ ਨਹੀਂ ਕਰੂਗਾ, ਆਖਰ ਆਖਰ ਕੌਣ ਕਰੂਗਾ? ਇਸ ਤਰ੍ਹਾਂ ਦੀ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।
ਸਾਰਾ ਜਿਹੜਾ ਸਿਵਲ ਹਸਪਤਾਲ ਦੇ ਬਾਹਰ ਜਿਹੜਾ ਬਾਈਕ ਚੋਰੀ ਨੂੰ ਲੈ ਕੇ ਜਾਂ ਜੇ ਲਗਾਤਾਰ ਪਿਛਲੇ 14 ਦਿਨਾਂ ਤੋਂ ਬਾਈਕਾਂ ਚੋਰੀ, ਗੱਡੀਆਂ ਚੋਰੀ ਹੋ ਰਹੀਆਂ, ਤੇ ਕੀ ਕਾਰਵਾਈ ਪ੍ਰਸ਼ਾਸਨ ਵੱਲੋਂ, ਕੀ ਜੰਗੀ ਪੱਧਰ ਤੇ ਕਿਸ ਤਰ੍ਹਾਂ ਕੰਮ ਕਰਦੇ ਆ?
ਤਾਂ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਹੈਗਾ ਸਿਵਲ ਹਸਪੀਟਲ ਬਾਹਰੋਂ ਵਹੀਕਲ ਚੋਰੀ ਹੋਣ ਦੀਆਂ ਹੈਗੀਆਂ ਵਾਰਦਾਤਾਂ ਹੋਈਆਂ। ਉਹਦੇ ਵਿੱਚ ਸਪੈਸ਼ਲੀ ਇੱਕ ਤਾਂ ਤੁਹਾਨੂੰ ਧਿਆਨ 'ਚ ਹੀ ਹੋਣਾ, ਚੌਂਕੀ ਬਣੀ ਹੋਈ ਹੈ ਸਿਵਲ ਹਸਪੀਟਲ, ਜਿਹਦੇ ਵਿੱਚ ਇੰਚਾਰਜ, ਉਹਦੇ ਨਾਲ ਤਿੰਨ ਚਾਰ ਮੁਲਾਜ਼ਮ ਹੋਰ ਸਾਡੇ ਲੱਗੇ ਜਿਹੜੇ। ਇਸ ਤੋਂ ਇਲਾਵਾ ਪੀਸੀਆਰ ਉੱਥੇ ਜਿਹੜਾ ਹੈਗਾ ਪੈਟਰੋਲਿੰਗ ਕਰਦਾ ਹੈਗਾ। ਉਹਨਾਂ ਦਾ ਹਾਲਟ ਪੁਆਇੰਟ ਵੀ ਸਿਵਲ ਹਸਪੀਟਲ ਬਣਾਇਆ ਹੋਇਆ ਸੀ। ਤੇ ਸਾਡੀ ਜਿਹੜੀ ਹੈਗੀ ਆ ਟੀਮ, ਸਵੇਰੇ ਸ਼ਾਮ ਉੱਥੇ ਅਸੀਂ ਡਿਊਟੀ ਲਾਉਂਦੇ ਹੈਗੇ ਆ। ਕੋਈ ਸ਼ੱਕੀ ਬੰਦਾ ਮਿਲਦਾ, ਰਾਉਂਡ ਅਪ ਕਰਦਾ। ਪਹਿਲਾਂ ਵੀ ਅਸੀਂ ਇੱਥੋਂ ਬੰਦੇ ਰਾਉਂਡ ਅਪ ਕਰਕੇ ਜਿਹੜੇ ਚੋਰੀ ਹੋਏ ਵਹੀਕਲ ਬਰਾਮਦ ਕਰਾਏ ਹੈਗੇ।
ਸਰ, ਜ਼ਿਆਦਾਤਰ ਲੋਕ ਇੱਥੇ ਦਵਾਈ ਲੈਣ ਆਉਂਦੇ ਆ ਨਸ਼ਿਆਂ ਨਾਲ ਸੰਬੰਧਿਤ। ਤੁਹਾਨੂੰ ਵੀ ਲੱਗਦਾ ਵੀ ਕੇਸ ਕਿ ਵੀ ਇਹ ਬੰਦੇ ਜਿਹੜੇ ਨਸ਼ੇੜੀ ਆ, ਉਹੀ ਕਰਦੇ ਆ ਕਿ ਨਸ਼ੇ ਦੀ ਆੜ?
ਨਹੀਂ, ਇਹ ਇਸ ਤਰ੍ਹਾਂ ਨਹੀਂ ਮੈਂ ਕਹਿ ਸਕਦਾ। ਇਹਦੇ ਵਿੱਚ ਥੋੜ੍ਹੀ ਪਬਲਿਕ ਨੂੰ ਅਵੇਅਰਨੈਸ ਚਾਹੀਦੀ ਹੈਗੀ। ਅੰਦਰ ਪਾਰਕਿੰਗ ਬਣੀ ਹੈ ਸਿਵਲ ਹਸਪੀਟਲ ਦੀ।
ਜੀ।
ਜੇ ਕੋਈ ਬੰਦਾ ਦਵਾਈ ਲੈਣ ਆਉਂਦਾ ਹੈ ਤਾਂ ਸਿਵਲ ਹਸਪੀਟਲ ਦੇ ਅੰਦਰ ਆਪਣੀ ਪਾਰਕਿੰਗ ਦੇ ਵਿੱਚ ਜਿਹੜੀ ਹੈਗੀ 5-10 ਰੁਪਏ ਜੋ ਵੀ ਉਹਨਾਂ ਦਾ ਸਰਕਾਰੀ ਰੇਟ ਹੈਗਾ, ਪਰਚੀ ਕਟਾ ਕੇ ਅੰਦਰ ਵਹੀਕਲ ਖੜਾ ਕਰੇ। ਵਹੀਕਲ ਸੜਕ ਤੇ ਖੜੇ ਕਰਕੇ ਅੰਦਰ ਦਵਾਈ ਲੈਣ ਜਾਂ ਕੋਈ ਇਲਾਜ ਕਰਾਉਣ ਜਾਂ ਪੇਸ਼ੈਂਟ ਨੂੰ ਮਿਲਣ ਚਲੇ ਜਾਂਦੇ ਹੈਗੇ ਆ ਤੇ ਉਹ ਫਿਰ ਕਈ ਵਾਰੀ ਇਸ ਤਰ੍ਹਾਂ ਵਹੀਕਲ ਚੋਰੀ ਹੋ ਜਾਂਦੇ।
ਸਰ, ਸਪੈਸ਼ਲੀ ਜਿਨ੍ਹਾਂ ਦੀ ਬਾਈਕ ਚੋਰੀ ਹੋਈ ਆ, ਉਹ ਕਹਿੰਦੇ ਵੀ ਨਰੇਸ਼ ਹਲਵਾਈ ਤੱਕ ਮਤਲਬ ਇੱਕ ਕੋਈ ਫੁਟੇਜ ਹੈਗੀ ਆ ਵੀ ਬਾਕੀ ਭਾਲ ਕਰਦੇ ਪਏ ਪ੍ਰਸ਼ਾਸਨ।
ਨਹੀਂ, ਉਹ ਜਿਹੜੇ ਵੀ ਵਹੀਕਲ ਚੋਰੀ ਹੋਏ ਆ, ਅਸੀਂ ਸੇਫ ਸਿਟੀ ਸਾਡੇ ਕੈਮਰੇ ਲੱਗੇ ਆ, ਉਹਨਾਂ ਨਾਲ ਲਿੰਕ ਕਰਕੇ ਅਸੀਂ ਟੀਮਾਂ ਬਣਾ ਕੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਹੈਗੇ ਆ।
ਜੀ।
ਮਦਈ ਨੂੰ ਵੀ ਨਾਲ ਲੈ ਕੇ ਗਏ ਹੈਗੇ ਜਿੱਥੇ ਜਿੱਥੇ ਉਹਨਾਂ ਨੂੰ ਲੱਗਿਆ। ਉਸ ਅਸੀਂ ਆਪਣੇ ਤੌਰ ਤੇ ਵੀ ਜਿਹੜੇ ਸ਼ੱਕੀ ਬੰਦੇ ਇੱਥੇ ਕੋਈ ਆਉਂਦੇ ਜਾਂਦੇ ਜਾਂ ਰੈਗੂਲਰ ਬੈਠਦੇ ਆਸੇ ਪਾਸੇ ਕੋਈ ਚਾਹ ਵਾਲੀ ਸ਼ਾਪ ਜਾਂ ਕੋਈ ਹੋਰ, ਉਹਨਾਂ ਨੂੰ ਵੀ ਵੈਰੀਫਾਈ ਕੀਤਾ। ਜਲਦ ਅਸੀਂ ਇਹ ਟ੍ਰੇਸ ਕਰ ਲਵਾਂਗੇ।
ਤੇ ਸ਼ੱਕ ਦੇ ਆਧਾਰ ਤੇ ਵੀ ਫੜੇ ਗਏ?
ਸ਼ੱਕ ਦੇ ਆਧਾਰ ਤੇ ਹਾਲੇ ਤੱਕ ਕੋਈ ਨਹੀਂ ਹੈਗਾ ਜੀ ਜਦੋਂ।
ਕੀ ਐਸਾ ਕਾਰਨ ਹੋ ਸਕਦਾ ਵਾ ਜਿੱਦਾਂ ਬਾਈਕਾਂ ਵੀ ਚੋਰੀ ਹੋਈ ਆ ਵਾ, ਕਿ ਕਿਤੇ ਨਾ ਕਿਤੇ ਪਿਛਲੇ ਸਮੇਂ ਵਿੱਚ ਕੋਈ ਰਿਕਵਰ ਵੀ ਕੀਤੀ ਗਿਆ ਪ੍ਰਸ਼ਾਸਨ ਵੱਲੋਂ?
ਹਾਂ, ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ, ਇਹ 'ਚ ਜਿਹੜਾ ਚੋਰੀ ਹੋਣ ਦਾ ਮੇਨ ਕਾਰਨ ਕਾਫੀ ਹੱਦ ਤੱਕ ਲੋਕਾਂ ਦੀ ਲਾਪਰਵਾਹੀ ਹੈਗੀ ਹੈ।
ਜੀ।
ਇਸ ਤੋਂ ਇਲਾਵਾ ਜਿਹੜੇ ਇੱਥੋਂ ਵਹੀਕਲ ਚੋਰੀ ਹੋਏ, ਅਸੀਂ ਪਿਛਲੇ ਮਹੀਨੇ ਵੀ ਕਾਰਵਾਈ ਕਰਦੇ ਹੋਏ ਚਾਰ ਮੋਟਰਸਾਈਕਲ ਔਰ ਦੋ ਵੀ ਸਕੂਟਰ ਜਿਹੜੇ ਹੈਗੇ ਆ ਇੱਥੋਂ ਸਿਵਲ ਹਸਪੀਟਲ ਦੇ ਬਾਹਰੋਂ ਚੋਰੀ ਉਸ ਬਰਾਮਦ ਕਰਾਏ ਹੈਗੇ ਆ। ਤੇ ਉਹ ਦੋਸ਼ੀਆਂ ਪਾਸੋਂ 10 ਮੋਬਾਈਲ ਫੋਨ ਦੀ ਰਿਕਵਰੀ ਹੋਈ ਹੈ ਨਾਲ।
10 ਮੋਬਾਈਲ?
ਜੀ।
ਇਸ ਤੋਂ ਇਲਾਵਾ ਕੋਈ ਮਾਰੂ ਹਥਿਆਰ ਵੀ?
ਮਾਰੂ ਹਥਿਆਰ ਕੋਈ ਨਹੀਂ, ਵਹੀਕਲ ਚੋਰ ਸੀਗੇ ਉਹਨਾਂ ਤੋਂ। ਉਹਨਾਂ ਜਿਹੜੇ ਹੈਗੇ ਅਕਿਊਜ਼ਡ ਇਸ ਟਾਈਮ ਜੇਲ੍ਹ 'ਚ ਬੈਠੇ ਨੇ ਉਹ, ਉਹਦੀ ਬੇਲ ਨਹੀਂ ਹੋਈ।
ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀ?
ਲੁੱਟਾਂ ਦੀ, ਵਹੀਕਲ ਚੋਰੀ ਕਰਦੇ ਸੀ, ਲੁੱਟ ਖੋਹ ਨਹੀਂ ਕਰਦੇ ਸੀ ਆਮ ਵਹੀਕਲ ਉਹਨਾਂ ਦਾ ਮੇਨ ਹਾਂਜੀ, ਇੱਥੇ ਜਿਹੜੇ ਕੋਈ ਦਵਾਈ ਲੈਣ ਆਉਂਦਾ ਸੀ ਸਿਵਲ ਹਸਪੀਟਲ ਜਾਂ ਹੋਰ ਫੋਨ ਛੱਡ ਗਿਆ ਜਾਂ ਕੋਈ ਲਾਈਨ ਤੇ ਲੱਗਿਆ ਦਵਾਈ ਲੈਣ ਵਾਸਤੇ ਜਾਂ ਕੋਈ ਖਾਣਾ ਖੂਣ ਖਾ ਰਿਹਾ, ਉਸ ਤਰੀਕੇ ਨਾਲ ਉਹ ਕੰਟੀਨ ਤੋਂ ਜਾਂ ਕਿਤੋਂ।
ਮੋਬਾਈਲ ਕਰ ਲੈਂਦੇ ਆ ਏਦਾਂ। ਅੱਛਾ ਜੀ। ਤਾਂ ਹੁਣ ਜਿਸ ਤਰ੍ਹਾਂ ਦਿਨ ਪ੍ਰਤੀ ਦਿਨ ਇਹਦੀ ਕੰਪਲੇਂਟ ਲੋਕੀ ਕਰਦੇ ਪਏ ਆ, ਬਾਈਕਾਂ ਵੀ ਚੋਰੀ ਹੁੰਦੀ ਹੈਗੀਆਂ, ਤੇ ਕਿਸ ਤਰ੍ਹਾਂ ਵੀ ਇਹ ਤਾਂ ਨੱਥ ਪਾਈ ਜਾਊਗੀ ਇਹਨਾਂ ਨੂੰ?
ਇਹਦੇ ਵਾਸਤੇ ਅਸੀਂ ਆਪਣੇ ਖੁਫੀਆ ਸੋਰਸ ਵੀ ਲਾਏ ਹੋਏ ਆ। ਇਸ ਤੋਂ ਇਲਾਵਾ ਸਵੇਰੇ ਸ਼ਾਮ ਜਾਂ ਜਦੋਂ ਵੀ ਸਾਨੂੰ ਟਾਈਮ ਹੁੰਦਾ ਹੈਗਾ, ਜਦੋਂ ਪੀਕ ਟਾਈਮ ਹੈਗਾ ਨਾ ਚੋਰੀ ਹੋਣ ਦਾ, ਉਦੋਂ ਅਸੀਂ ਇੱਥੇ ਆਪਣੀ ਨਾਕਾਬੰਦੀ ਕਰਕੇ ਸ਼ੱਕੀ ਵਹੀਕਲ ਚੈੱਕ ਕਰਕੇ ਚਲਾਨ ਵਗੈਰਾ ਵੀ ਕਰਦੇ ਹਾਂ।
ਹੁਣ ਦੱਸਿਆ ਹੋਵੇ ਵੀ ਸਾਡੇ ਪ੍ਰਸ਼ਾਸਨ ਵੱਲੋਂ ਬਹੁਤ ਹੀ ਸੰਪੂਰਨ ਜਿਹੜੇ ਪ੍ਰਬੰਧ ਕੀਤੇ ਗਏ ਆ, ਜਿਸ ਤਰ੍ਹਾਂ ਸਵੇਰੇ ਪੈਟਰੋਲਿੰਗ ਵੀ ਹੁੰਦੀ ਆ, ਜਿਹੜੇ ਗਸ਼ਤ ਹੁੰਦਾ ਵਾ, ਤੇ ਇਸ ਤੋਂ ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ?
ਇਸ ਤੋਂ ਇਲਾਵਾ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਆਪਣੇ ਪ੍ਰੈਸ ਦੇ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਇਹੀ ਅਵੇਅਰ ਕਰਨਾ ਚਾਹੁੰਦਾ ਕਿ ਥੋੜ੍ਹੀ ਆਪਣੀ ਰਿਸਪੌਂਸਿਬਿਲਟੀ ਸਮਝਦੇ ਹੋਏ ਜਦੋਂ ਵਹੀਕਲ ਵਗੈਰਾ ਹੈਗਾ ਉਹਨੂੰ ਪਾਰਕ ਕਰਨ ਲੱਗਿਆ ਜਿਹੜਾ ਹੈਗਾ ਪ੍ਰੋਪਰ ਉਹਨੂੰ ਜਿੱਥੇ ਉਹਦੀ ਪਾਰਕਿੰਗ ਹੈ ਉਹਦੇ ਵਿੱਚ ਹੀ ਵਹੀਕਲ ਖੜਾ ਕੀਤਾ ਜਾਵੇ, ਤਾਂ ਜੋ ਆਪਾਂ ਇਸ ਤਰ੍ਹਾਂ ਦੀ ਚੋਰੀ ਵਗੈਰਾ ਤੋਂ ਬਚ ਸਕੀਏ।
ਠੀਕ ਹੈ।